ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਭਰਾਵਾਂ ਦਾ, ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਇਹ ਕੰਮ ਅਸੀਂ ਕਰਦੇ ਹਾਂ ਬਾਘੇ ਪੁਰਾਣੇ ਦੇ ਵਿੱਚ, ਉਹ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ ਹੋ। ਅੱਜ ਵੀ ਸਾਡੇ ਸ਼ਹਿਰ ਦੇ ਵਿੱਚ ਲਗਭਗ ਜਿਹੜੀਆਂ ਸ਼ਹਿਰ ਦੀਆਂ ਵਿਚਾਲੇ ਤਿੰਨ ਸੜਕਾਂ ਸੀਗੀਆਂ, ਨਗਰ ਕੌਂਸਲ ਨੇ ਉਹਨਾਂ ਦੀ ਜ਼ਿੰਮੇਵਾਰੀ ਲੈ ਕੇ ਉਹਨਾਂ ਨੂੰ ਨਵੀਆਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਏ। ਉਸੇ ਤਹਿਤ ਅੱਜ ਦੇ ਦਿਨ ਦੇ ਵਿੱਚ ਅਸੀਂ ਲਗਭਗ ਜਿਹੜੀਆਂ ਦੋ ਰੋਡ ਨੇ, ਜਿੱਥੇ ਆਪਾਂ ਖੜ੍ਹੇ ਹਾਂ, ਜਿਹੜਾ ਪੈਲਸ ਵਾਲਾ ਰੋਡ ਆ, ਚੰਨੂਆਣੇ ਵਾਲਾ ਬਾਈਪਾਸ ਆ ਜਿਹੜਾ, ਅੱਜ ਇਹਨੂੰ ਅਸੀਂ ਕੰਪਲੀਟ ਕਰਾਵਾਂਗੇ। ਇਹ ਵਧੀਆ ਸੜਕ ਬਣ ਜੂਗੀ, ਲੋਕ ਆਰਾਮ ਨਾਲ ਲੰਘ ਸਕਦੇ ਆ। ਇਹਦੇ ਨਾਲ ਟ੍ਰੈਫਿਕ ਡਾਇਵਰਟ ਹੋਊਗਾ, ਟ੍ਰੈਫਿਕ ਕਨਵਰਟ ਹੋ ਜਾਊਗਾ, ਜਿਹੜਾ ਚੌਂਕ ਦੇ ਵਿੱਚ ਰਸ਼ ਹੁੰਦਾ ਉਹ ਘੱਟ ਜਾਊਗਾ, ਸਾਨੂੰ ਉਹਦੇ ਨਾਲ ਫਰਕ ਪਊਗਾ। ਤੇ ਦੂਜੀ ਸਾਡੀ ਪਰਲੇ ਪਾਸੇ ਵਾਲੀ ਇੱਕ ਸ਼ਹਿਰ ਦੀ ਹੋਰ ਗਲੀ ਆ, ਅੱਜ ਉਹ ਵੀ ਵੱਡੀ ਰੋਡ ਆ, ਉਹਦਾ ਵੀ ਅਸੀਂ ਨਾਲ ਦੀ ਨਾਲ ਕੰਮ ਉਹਦਾ ਵੀ ਅੱਜ ਕੰਪਲੀਟ ਹੋ ਜਾਊਗਾ, ਅੱਜ ਪਵਾ ਦਾਂਗੇ। ਉਸ ਤੋਂ ਬਾਅਦ ਜਿਹੜੀ ਸਾਡੀ ਇੱਕ ਤੀਜੀ ਗਲੀ ਰਹਿੰਦੀ ਆ, ਦੋ ਗਲੀਆਂ ਹੋਰ ਨੇ, ਇੱਕ ਨਗਰ ਕੌਂਸਲ ਕੋਲੇ ਆ, ਇੱਕ ਆਪਣੀ ਡਿਪਾਰਟਮੈਂਟ ਕੋਲ ਗਲੀ ਆ। ਉਹ ਦੋਵੇਂ ਸੜਕਾਂ ਦਾ ਕੰਮ ਵੀ ਅਸੀਂ ਕਰ ਦਾਂਗੇ ਵਧੀਆ ਪ੍ਰੀਮਿਕਸ ਪੈ ਕੇ। ਮਤਲਬ ਸਾਨੂੰ ਲੱਗਦਾ ਸ਼ਹਿਰ ਦੇ ਵਿੱਚੋਂ ਕੋਈ ਵੀ ਸੜਕ, ਕੋਈ ਵੀ ਗਲੀ ਇਹੋ ਜਿਹੀ ਨਹੀਂ ਰਹੂਗੀ ਜਿਹੜੀ ਤੇ ਅਸੀਂ ਨਾ ਨਾ ਕਰਵਾਈਏ। ਬਹੁਤਿਆਂ ਦਾ ਕੰਮ ਹੋ ਗਿਆ, ਬਹੁਤਿਆਂ ਦਾ ਚੱਲੀ ਜਾਂਦਾ, ਕੁਛ ਕੁ ਦਾ ਕੰਮ ਰਹਿੰਦਾ, ਉਹਦੇ ਟੈਂਡਰ ਹੋਏ ਪਏ ਨੇ, ਪੈਸੇ ਹੋਏ ਪਏ ਨੇ, ਉਹ ਨਾਲ ਦੀ ਨਾਲ ਅਸੀਂ ਵਾਰੀ-ਵਾਰੀ ਕਰਕੇ ਸਟਾਰਟ ਕਰਦੇ ਰਹਿੰਦੇ ਹਾਂ, ਵਾਰੀ-ਵਾਰੀ ਸਟਾਰਟ ਕਰਦੇ ਰਵਾਂਗੇ।
ਹੋਰ ਕਿਤੇ ਕਿ ਜਿਹੜਾ ਕੰਮ ਚੱਲ ਰਿਹਾ ਜੀ, ਕਦੋਂ ਤੱਕ ਮੈਂ ਕਰਦੇ?
ਅਸੀਂ ਲਗਭਗ ਸਾਡਾ ਛੱਪੜ ਵਾਲਾ ਗਰਾਊਂਡ ਆ ਜਿਹੜਾ, ਉਹਦਾ ਹੁਣ ਸਪੀਡ ਫੜੀ ਆ ਸਾਡੇ ਕੰਮ ਨੇ, ਉਹ ਚੱਲ ਪਿਆ। ਉਸ ਤੋਂ ਬਾਅਦ ਇੱਕ ਜਿਹੜਾ ਡੰਪ ਆ, ਡੰਪ ਦੇ ਨਾਲ ਨਗਰ ਕੌਂਸਲ ਦੀ ਲਗਭਗ ਚਾਰ ਪੰਜ ਏਕੜ ਜਗ੍ਹਾ ਖਾਲੀ ਪਈ ਸੀ, ਉਹਦੇ ਵਾਸਤੇ ਅਸੀਂ ਇੱਕ ਅੱਸੀ ਲੱਖ ਰੁਪਏ ਦਾ ਬਜਟ ਰੱਖਿਆ ਏ। ਸਾਡੀ ਪਹਿਲੀ ਪ੍ਰੋਵੀਜ਼ਨ ਦੇ ਵਿੱਚ ਅਸੀਂ ਉਹਦੇ ਲਈ ਪਾਸ ਹੋਣ ਵਾਸਤੇ ਭੇਜਤਾ, ਸਾਡਾ ਪਾਸ ਹੋ ਕੇ ਆ ਜਾਊਗਾ। ਉਹਦੇ ਵਿੱਚ ਇੱਕ ਬਹੁਤ ਵਧੀਆ ਅਸੀਂ ਕ੍ਰਿਕਟ ਦਾ ਗਰਾਊਂਡ ਤੇ ਨਾਲ ਤਿੰਨ ਹੋਰ ਗਰਾਊਂਡ ਬਣਾਵਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਜਿਹੜਾ ਉਹ ਸਾਡਾ ਗਰਾਊਂਡ ਆ ਉਹਦੀ ਦੇਖਭਾਲ ਨਗਰ ਕੌਂਸਲ ਵੀ ਕਰੂਗੀ, ਨਾਲ ਦੀ ਨਾਲ ਪੀ ਸੀ ਏ ਕਰੇ, ਪੰਜਾਬ ਕ੍ਰਿਕਟ ਐਸੋਸੀਏਸ਼ਨ। ਉਹਨਾਂ ਨਾਲ ਉਹਨਾਂ ਨਾਲ ਇਹ ਛੱਪੜ ਨਹੀਂ ਗਾ ਜੀ, ਇਹ ਜਿਹੜਾ ਡੰਪ ਦੇ ਨਾਲ ਖਾਲੀ ਜਗ੍ਹਾ ਪਈ ਆ ਜਿਹੜੀ ਨਗਰ ਕੌਂਸਲ ਦੀ ਜਗ੍ਹਾ, ਲਗਭਗ ਉਹ ਸਾਫ਼ ਜਗ੍ਹਾ ਏ, ਵਾਧੂ ਪਈ ਸੀਗੀ, ਤਾਂ ਉਹ ਅਸੀਂ ਪਿਛਲੇ ਦਿਨ ਹੀ ਖਾਲੀ ਕਰਵਾ ਲਈ ਸੀਗੀ ਤੇ ਉਹ ਉੱਥੇ ਬਹੁਤ ਵਧੀਆ ਸ਼ਹਿਰ ਵਾਸਤੇ ਗਰਾਊਂਡ ਬਣੂਗਾ। ਤੇ ਉਹਦੀ ਸਾਡੀ ਪੈਸੇ, ਸਾਡੇ ਫੰਡ ਅਸੀਂ ਈਓ ਸਾਹਿਬ ਨਾਲ ਗੱਲ ਕਰਕੇ, ਸਾਰਿਆਂ ਨਾਲ ਗੱਲ ਕਰਕੇ ਅਸੀਂ ਜਿੰਨੇ ਫੰਡ ਚਾਹੀਦੇ ਸੀ ਓਨੇ ਅਸੀਂ ਅਲੱਗ ਕੱਢ ਕੇ ਰੱਖ ਲਏ ਨੇ ਤੇ ਨਗਰ ਕੌਂਸਲ ਦੇ ਫੰਡਾਂ ਦੇ ਵਿੱਚੋਂ ਅਸੀਂ ਇਹ ਦੋਵੇਂ ਚੀਜ਼ਾਂ ਮੇਰੇ ਖਿਆਲ 'ਚ ਇੱਕ ਤੋਂ ਡੇਢ ਮਹੀਨੇ ਦੇ ਵਿੱਚ ਵਿੱਚ ਅਸੀਂ ਉਹ ਪ੍ਰੋਸੈਸ ਸਟਾਰਟ ਕਰ ਦਾਂਗੇ। ਸਾਡਾ ਪੇਪਰ ਵਰਕ ਕੰਪਲੀਟ ਹੋ ਗਿਆ, ਇੱਕ ਦੋ ਸਾਈਨ ਰਹਿੰਦੇ ਨੇ, ਉਹ ਸਾਈਨ ਹੋ ਜਾਣਗੇ, ਫਿਰ ਜਿਹੜੇ ਸ਼ਹਿਰ ਦੇ ਬੱਚੇ ਨੇ ਜਿਹੜੇ ਖੇਡਣਾ ਚਾਹੁੰਦੇ ਨੇ ਉਹ ਉੱਥੇ ਖੇਡ ਕੇ ਖੇਡ ਸਕਦੇ ਨੇ।
ਪੀਸੀਏ ਨੇ ਮਨਜ਼ੂਰੀ ਦਿੱਤੀ?
ਪੀਸੀਏ ਨਾਲ ਗੱਲ ਹੋ ਗਈ ਆ, ਉਹਨਾਂ ਨੇ ਇੱਕ ਵਾਰ ਵੈਸੇ ਮਨਜ਼ੂਰੀ ਦੇਤੀ ਆ, ਪਰ ਰਿਟਨ ਦੇ ਵਿੱਚ ਆਉਣੀ ਬਾਕੀ ਆ। ਉਹਦੇ ਵਿੱਚ ਦੋ ਤਿੰਨ ਸਾਨੂੰ ਐਗਰੀਮੈਂਟ ਸਾਈਨ ਕਰਨੇ ਪੈਣਗੇ। ਉਹਦੇ 'ਚ ਸਾਨੂੰ ਵੀ ਫਾਇਦਾ, ਸ਼ਹਿਰ ਨੂੰ ਵੀ ਫਾਇਦਾ। ਸਾਨੂੰ ਫਾਇਦਾ ਇਹ ਹੋ ਜਾਊਗਾ ਵੀ ਉਹ ਹਰ ਮਹੀਨੇ ਜਦੋਂ ਮੈਚ ਹੁੰਦੇ ਨੇ, ਉਹ ਮੈਚਾਂ ਦਾ ਖਰਚ ਕਰਦੇ ਨੇ ਗਰਾਊਂਡ 'ਤੇ, ਤੇ ਬੱਚਿਆਂ ਨੂੰ ਬੈਟ ਬੋਲਾਂ ਉਹ ਸਾਰੀਆਂ ਮਿਲਦੀਆਂ ਨੇ ਤੇ ਇਹਦੇ ਵਿੱਚ ਮੁਸ਼ਕਲ ਇਹੀ ਆ ਕਿ ਉਹ ਸਾਨੂੰ ਥੋੜ੍ਹਾ ਜਿਹਾ ਜੇ ਗਰਾਊਂਡ ਉੱਚਾ ਚੱਕਣਾ ਪਊਗਾ, ਸਾਨੂੰ ਉਹਨਾਂ ਦੇ ਸਟੈਂਡਰਡ ਦਾ ਲੈ ਕੇ ਜਾਣਾ ਪਊਗਾ। ਜੇਕਰ ਅਸੀਂ ਉਹਨਾਂ ਦੇ ਸਟੈਂਡਰਡ ਦਾ ਲੈ ਗਏ ਗਰਾਊਂਡ, ਫਿਰ ਉਹ ਈਜ਼ੀਲੀ ਹਾਂ ਕਰ ਦੇਣਗੇ, ਸੌਖੇ ਤਰੀਕੇ ਨਾਲ ਹਾਂ ਕਰ ਦੇਣਗੇ, ਉਹਦੇ ਨਾਲ ਸਾਨੂੰ ਫਾਇਦਾ ਹੋ ਜਾਊ।
ਐਮਐਲਏ ਸਾਹਿਬ, ਇੱਕ ਲੋਕ ਕਹਿ ਰਹੇ ਹੋ, ਕਹਿੰਦੇ ਜੀ ਜਿਹੜਾ ਸ਼ਹਿਰਾਂ 'ਚ ਕੰਮ ਬਹੁਤ ਜ਼ਿਆਦਾ ਚੱਲ ਰਿਹਾ ਤੇ ਪਰ ਪਿੰਡਾਂ 'ਚ ਜਿਹੜੀ ਅਹ, ਵਿਕਾਸ ਕਾਰਜ ਉਹ ਮੱਧਮ ਆਮ ਆਦਮੀ ਪਾਰਟੀ ਦਾ।
ਨਹੀਂ ਨਹੀਂ, ਸ਼ਹਿਰਾਂ 'ਚ ਵੀ ਵਧੀਆ ਚੱਲਦਾ, ਪਿੰਡਾਂ 'ਚ ਵੀ ਵਧੀਆ ਚੱਲਦਾ। ਬਸ ਪਿੰਡਾਂ 'ਚ ਇਹ ਆ ਵੀ ਕਵਰੇਜ ਘੱਟ ਹੁੰਦੀ ਆ। ਪਿੰਡਾਂ 'ਚ ਤੁਸੀਂ ਸ਼ਹਿਰ ਦੇ ਵਿੱਚ ਬੈਠੇ ਹੋ, ਤੁਸੀਂ ਅਸੀਂ ਫੋਨ ਕਰਦੇ ਹਾਂ, ਤੁਸੀਂ ਨਾਲ ਦੀ ਨਾਲ ਸਾਡਾ ਸਤਿਕਾਰ ਕਰਦੇ ਹੋ, ਨਾਲ ਦੀ ਨਾਲ ਪਹੁੰਚ ਜਾਂਦੇ ਹੋ। ਪਰ ਜਦੋਂ ਅਸੀਂ ਪਿੰਡਾਂ ਦੇ ਵਿੱਚ ਕੋਈ ਪ੍ਰੋਜੈਕਟ ਸ਼ੁਰੂ ਕਰਦੇ ਹਾਂ ਤਾਂ ਪਿੰਡਾਂ ਦੇ ਵਿੱਚ ਸਾਨੂੰ ਵੀ ਇਹ ਹੁੰਦਾ ਵੀ ਗਰਮੀ ਵੱਧ ਆ, ਤੁਹਾਨੂੰ ਕਿਉਂ ਇੰਨੀ ਖੇਚਲ ਕਰਨੀ। ਪਰ ਜੇ ਤੁਸੀਂ ਮੇਰਾ ਫੇਸਬੁੱਕ ਪੇਜ ਦੇਖੋ ਜਾਂ ਆਪਣਾ ਬਲੌਕ ਆ, ਬੀਡੀਪੀਓ ਆਫਿਸ ਆ ਬਾਘਾ ਪੁਰਾਣਾ, ਜੇ ਤੁਸੀਂ ਉਹਦਾ ਪੇਜ ਦੇਖੋ ਤਾਂ ਤੁਹਾਨੂੰ ਉਹਨਾਂ ਪੇਜਾਂ 'ਤੇ ਪਤਾ ਲੱਗ ਜਾਊਗਾ। ਮਤਲਬ ਮੈਨੂੰ ਲੱਗਦਾ ਡੇਲੀ ਦੀ ਡੇਲੀ ਸਾਡੇ ਬਾਘੇ ਪੁਰਾਣੇ ਦੇ ਵਿੱਚ ਅਸੀਂ ਲਗਭਗ ਪੱਚੀ ਤੋਂ ਤੀਹ ਗਲੀਆਂ ਕੰਪਲੀਟ ਕਰਦੇ ਹਾਂ। ਨਰੇਗਾ ਦੇ ਵਿੱਚ ਸਾਡੇ ਲੇਬਰ ਦੇ ਕੰਮ ਬਹੁਤ ਵਧੀਆ ਚੱਲਦੇ ਨੇ। ਅੱਜ ਵੀ ਸਾਡੀ ਤੁਹਾਡੇ ਤੋਂ ਇੱਥੋਂ ਫ੍ਰੀ ਹੋ ਕੇ ਮੇਰੀ ਡੀਸੀ ਸਾਹਿਬ ਨਾਲ ਮੀਟਿੰਗ ਆ। D C, A D C development, panchayat secretary, B D P O, XEN ਪੰਚਾਇਤੀ ਰਾਜ, ਸਾਰੇ ਦਾ ਸਾਰਾ ਮਹਿਕਮਾ ਆਊਗਾ। ਅਸੀਂ ਇਹਨਾਂ ਨੂੰ ਸਮੇਂ-ਸਮੇਂ ਸਿਰ ਟਾਰਗੇਟ ਦਿੰਦੇ ਰਹਿੰਦੇ ਹਾਂ ਵੀ ਤੁਹਾਡੇ ਕੋਲ ਇੱਕ ਮਹੀਨਾ, ਇੱਕ ਮਹੀਨੇ 'ਚ ਇੰਨੇ ਮਤੇ ਚਾਹੀਦੇ ਨੇ, ਇੰਨਾ ਕੰਮ ਕਰਨਾ ਚਾਹੀਦਾ। ਤੇ ਜਦੋਂ ਹੀ ਸਾਨੂੰ ਟਾਈਮ ਕੰਪਲੀਟ ਹੁੰਦਾ ਤਾਂ ਅਸੀਂ ਜਿਹੜੇ ਉਹ ਮਤੇ ਉਹਨਾਂ ਤੋਂ ਪੁੱਛਦੇ ਹਾਂ ਵੀ ਤੁਸੀਂ ਪਿਛਲੇ ਉਹਨਾਂ ਦੀ ਰਿਪੋਰਟ ਲੈਂਦੇ ਹਾਂ, ਤਾਂ ਇਹ ਸਾਡਾ ਕੰਟੀਨਿਊ ਚੱਲਦਾ ਰਹਿੰਦਾ। ਅੱਜ ਵੀ ਸਾਡੀ ਮੀਟਿੰਗ ਆ, ਉਹਦੇ ਵਿੱਚੋਂ ਹੀ ਬਹੁਤ ਵਧੀਆ ਰਿਜ਼ਲਟ ਨਿਕਲਣਗੇ।
ਸ਼ਹਿਰਾਂ ਨੂੰ ਮੈਸੇਜ ਕੀ ਹੈ? ਇੱਕ ਮਿੰਟ, ਇੱਕ ਜਿਹੜੀ ਚਾਰ ਪੰਜ ਏਕੜ ਤੁਸੀਂ ਜਿਹੜੇ ਜਗ੍ਹਾ ਕਹਿ ਰਹੇ ਹੋ ਗਰਾਊਂਡ ਵਾਲੇ ਬਣਾ ਰਹੇ, ਉੱਥੇ ਜਿਹੜੇ ਲੋਕ ਕਾਬਜ ਹੈ ਅਜੇ ਤੱਕ ਕਈ ਥਾਵਾਂ ਤੇ, ਉਹਦਾ ਉਹਦਾ ਕੀ ਉਹਦੇ ਬਾਰੇ ਕੀ ਕਹਿਣਾ?
ਨਹੀਂ, ਜਿਹੜਾ ਖਾਲੀ ਜਗ੍ਹਾ ਸੀ ਉੱਥੇ ਕੋਈ ਕਬਜ਼ ਨਹੀਂ ਗਾ। ਪੁਰਾਣੀ ਸਰਕਾਰ ਨੇ ਸਹਿਮਤੀ ਦੇ ਨਾਲ ਜਦੋਂ ਆਪਾਂ ਅਸੀਂ ਨਗਰ ਕੌਂਸਲ ਦਾ ਜਿਹੜੀ ਅੱਜ ਤੋਂ ਪੰਜ ਸਾਲ ਪਹਿਲਾਂ ਜਦੋਂ ਆਪਾਂ ਉਹਨਾਂ ਤੋਂ ਜ਼ਮੀਨ ਛੁਡਾ ਰਹੇ ਸੀ ਤਾਂ ਉੱਥੇ ਕੁਝ ਲੋਕਾਂ ਨੇ ਖਾਲੀ ਕਰਤੀ ਸੀ, ਬਟ ਕੁਝ ਘਰ ਇਹੋ ਜਿਹੇ ਸੀ, ਉਹਨਾਂ ਨਾਲ ਬੈਠ ਕੇ ਇਹਨਾਂ ਦਾ ਇਹੀ ਸਮਝੌਤਾ ਹੋਇਆ ਸੀ। ਉਹ ਕਹਿੰਦੇ ਵੀ ਸਾਨੂੰ ਸਾਡੇ ਘਰ ਪਏ ਹੋਏ ਨੇ, ਸਾਨੂੰ ਸਾਡਾ ਉਜਾੜਾ ਨਾ ਕਰਿਓ। ਤਾਂ ਇਹਨਾਂ ਦੀ ਆਪਸੀ ਸਹਿਮਤੀ ਹੋਈ ਸੀ। ਤੇ ਮੈਂ ਜਿਹੜੀ ਪੁਰਾਣੀ ਸਰਕਾਰ ਦੀ ਸਹਿਮਤੀ ਆ, ਅਜੇ ਫਿਲਹਾਲ ਮੈਂ ਉਹ ਸਹਿਮਤੀ ਤੇ ਹੀ ਚੱਲਦਾ। ਤੇ ਮੈਨੂੰ ਵੀ ਇਹ ਆ ਵੀ ਮੈਂ ਕਿਸੇ ਗਰੀਬ ਨੂੰ ਉਹਦੇ ਘਰ ਚੋਂ ਨਾ ਉਠਾਵਾਂ। ਬਟ ਜਿਹੜੇ ਜਿਹੜੇ ਜਿਨ੍ਹਾਂ ਨੇ ਨਵੇਂ ਕਬਜ਼ੇ ਹੁੰਦੇ ਨੇ, ਅਸੀਂ ਪਿਛਲੇ ਸਮੇਂ ਦੇ ਵਿੱਚ ਕੋਈ ਨਵਾਂ ਕਬਜ਼ਾ ਨਹੀਂ ਹੋਣ ਦਿੱਤਾ, ਜਾਂ ਜਿਨ੍ਹਾਂ ਦੇ ਕੱਚੇ ਕਬਜ਼ੇ ਨੇ, ਕੱਚੇ ਕਬਜ਼ੇ ਅਸੀਂ ਹਟਾ ਵੀ ਰਹੇ ਹਾਂ ਤੇ ਹਟਾਵਾਂਗੇ ਵੀ। ਹਾਂ, ਜਿਹੜੇ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਦੇ ਉੱਥੇ ਬੈਠੇ ਨੇ ਤਾਂ ਉਹਨਾਂ ਨੂੰ ਅਜੇ ਅਸੀਂ ਕਹਿ ਰਹੇ ਹਾਂ ਵੀ ਅਸੀਂ ਉਹਨਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੇ, ਪਰ ਜਿਹੜਾ ਪਿਛਲੇ ਦੋ ਤਿੰਨ ਸਾਲਾਂ ਤੋਂ ਕਰਦੇ ਨੇ ਜਾਂ ਹੁਣ ਕਰਨਗੇ, ਜਾਂ ਕੋਈ ਇਹ ਸੋਚ ਲੇ ਵੀ ਨਗਰ ਕੌਂਸਲ ਦਾ ਕੁਛ ਨਹੀਂ ਕਹਿੰਦੇ ਕਿ ਭਾਈ ਆਪਾਂ ਜਿੱਥੇ ਮਰਜ਼ੀ ਸਰਕਾਰੀ ਜਗ੍ਹਾ ਤੇ ਕਬਜ਼ਾ ਕਰ ਲਈਏ, ਤਾਂ ਇਹ ਨਹੀਂ ਚੱਲੂਗਾ, ਇਹ ਨਹੀਂ ਹੋਊਗਾ। ਤਾਂ ਜਿੰਨੀ ਸਾਡੀ ਨਗਰ ਕੌਂਸਲ ਦੀ ਜਗ੍ਹਾ, ਉਹ ਨਗਰ ਕੌਂਸਲ ਦੀ ਪ੍ਰੋਪਰਟੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਨਗਰ ਕੌਂਸਲ ਦੀ ਪ੍ਰੋਪਰਟੀ ਵਧਾਉਣੀ ਆ। ਸਾਡਾ ਪਲਾਨ ਆ ਵੀ ਅਸੀਂ ਨਗਰ ਕੌਂਸਲ ਵੱਲੋਂ ਜਗ੍ਹਾ ਖਰੀਦਾਂਗੇ। ਨੱਪਣ ਦਾ ਕੋਈ ਨੱਪੇ ਉਹਦੇ ਸਖਤ ਖਿਲਾਫ ਆ, ਕੋਈ ਗਲਤ ਗੈਰ ਕਾਨੂੰਨੀ ਚੱਲਦਾ ਉਹਦੇ ਸਖਤ ਖਿਲਾਫ ਆ। ਤੁਹਾਡੇ ਥਰੂ ਵੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਕੋਈ ਇਹੋ ਜਿਹਾ ਕੰਮ ਨਾ ਕਰਿਓ ਕਿ ਸਾਡੀ ਮਜਬੂਰੀ ਬਣੇ, ਨਗਰ ਕੌਂਸਲ ਦੀ ਮਜਬੂਰੀ ਬਣੇ, ਸਾਨੂੰ ਸਖਤ ਐਕਸ਼ਨ ਲੈਣਾ ਪਵੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।